ਹਾਂ ਜੀ ਠੀਕ ਆ ਲਾਈਵ ਚੱਲ ਪਿਆ ਆਪਣਾ ਆ ਦੇਖ ਲਾ ਵੀ ਬਣਾਈ ਦੀ ਬਾਈ ਨੇ ਬਣਾਤੀ ਗੱਲ ਠੀਕ ਆ ਬਾਈ ਸੁਖਿੰਦਰ ਹਾਂ ਮੁੰਨੇ ਦੇ ਡਵੱਟਾ ਬੰਦੇ ਹੋਏ ਆ ਬਾਜੀ ਵਾ ਹਾਂ ਬਾਈ ਬਣ ਗਏ ਕੁੰਦੇ ਖਾਸ ਆ ਵਾਹ ਕੀ ਪੋਤਾ ਅਰੇ ਬਣੇ ਗਾ ਲੈ ਤੂੰ ਰਹਿ ਗਿਆ ਤੇ ਤੂੰ ਬਣ ਲਾ ਕੋਸ਼ ਹਾਂ ਜੀ ਬੰਦੀ ਵੀਰੇ ਹਾਂ ਮੇਜਰ ਕਿਵੇਂ ਹੋ ਬਹੁਤ ਸੰਤ ਪਹੁੰਚੀ ਹੈ ਹਾਂ ਜੀ ਲਾਈਵ ਚੱਲਦਾ ਕਿਵੇਂ ਆ ਠੀਕ ਹੋ ਵਾਹ ਜੀ ਵਾਖਰ ਪਈ ਜਾਈ ਦੀਆ ਉਹ ਤੁਸੀਂ ਦੇਖ ਸਕਦੇ ਹੋ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਣ ਸਮੇਂ ਰਸਤੇ ਦੇ ਵਿੱਚ ਆ ਤੇ ਮਾੜ ਤੋ ਕੋਲੇ ਕੇ ਦਵਾ ਸੀ ਤਸਵੀਰਾਂ ਦੇਖ ਰਿਹਾ ਮੈਂ ਦੱਸ ਦਿਓ ਵੀ ਲਾਈਵ ਹੋ ਗਿਆ ਮੈਂ ਉਹ ਗੱਡੀ ਸਾਹ ਕਰਾ ਦੇ ਆ ਹਾਂ ਜੀ ਠੀਕ ਆ ਲਾਈਵ ਚੱਲਦੇ ਆਪਾਂ ਇੱਕ ਕਰਾ ਦੇ ਵੀਰ ਗੱਡੀ ਮਾੜੀ ਕੀ ਆ ਬੜਵਾ ਕਹਾ ਕਰਦੇ ਗੱਡੀ ਦੇਖੀ ਮੈਂ ਗੱਡੀਆਂ ਲਾਈਨ ਤੇ ਰੱਖਿਓ ਭਾਈ ਹੁਣ ਆਪਾਂ ਇੱਕ ਸਾਰੇ ਨਾਲ ਇਕੱਠੇ ਜਾਣਾ ਲੈਣ ਚੰਗਾ ਵੇ ਘੜ ਦੁਪੜ ਜਾ ਹੋ ਗਿਆ ਘੜ ਪਿੱਛੇ ਜੇ ਫੇਰ ਦੂਦਨੀਓ ਦਾ ਕੰਮ ਆਪਾਂ ਜਾਣਾ ਫੁੱਕ ਹਾਂਜੀ ਭਾਈ ਜਾਣਾ ਆਪਾਂ ਤੇਰੀ ਇੱਕ ਤਿੰਨ ਨਹੀਂ ਸਿੱਧਾ ਹੀ ਚੱਲੋ ਫਿਰ ਉੱਥੇ ਬਾਏ ਉੱਥੇ ਜਲਾਂਗੇ ਦੋ ਸ਼ਬਦ ਬੋਲਦੇ ਮਾੜਾ ਲਾਈਵ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸਿਕ ਸੰਗਤ ਨੂੰ ਪੰਜਾਬੀਆਂ ਨੂੰ ਫੇਲ ਆ ਕਿ ਸਾਡੇ ਜਿਹੜੇ ਕੌਮੀ ਯੋਧੇ ਨੇ ਜਿਨ੍ਹਾਂ ਨੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਸਾਡੇ ਪੰਜਾਬ ਦੀ ਹੋਂਦ ਬਚਾਉਣ ਲਈ ਅੱਜ ਜੇਲਾਂ ਚ ਨੇ ਉਹਨਾਂ ਨੂੰ ਤਸੀਹੇ ਦਿੱਤੇ ਜਾ ਰਹੇ ਆ ਉਹਨਾਂ ਨੂੰ ਖਾਣਿਆਂ ਦੇ ਵਿੱਚ ਜ਼ਹਿਰਾਂ ਦਿੱਤੀਆਂ ਜਾ ਰਹੀਆਂ ਨੇ ਪਿਛਲੇ 8 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਡਿਬਰੂਗੜ੍ਹ ਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਉਹਨਾਂ ਦੇ ਪਰਿਵਾਰ ਜਿਹੜੇ ਬੈਠੇ ਨੇ ਭੁੱਖ ਹੜਤਾਲ ਤੇ ਇਹ ਸਿੰਘ ਅੰਮ੍ਰਿਤਸਰ ਦੀ ਡੀਲ ਚ ਭੁਖੜਤਾਲ ਤੇ ਬੈਠੇ ਆ ਉਹਨਾਂ ਲਈ ਸੀ ਆ ਚੱਲੇ ਆ ਬਾਈ ਕਾਫਲਾ ਲੈ ਕੇ ਆਏ ਆ ਮੇਰੀ ਸਮੁੱਚੇ ਭਰਾਵਾਂ ਨੂੰ ਅਪੀਲ ਹੈ ਸਮੁੱਚੀ ਕੌਮ ਨੂੰ ਅਪੀਲ ਹੈ ਕਿ ਅਸੀਂ ਉਹਨਾਂ ਯੋਧਿਆਂ ਨੂੰ ਬਚਾਉਣ ਲਈ ਅੱਜ ਅਪਰਾਲਾ ਕਰਗੇ ਸਾਡੇ ਦੋ ਸੰਘਰਸ਼ ਚੱਲ ਰਹੇ ਆ ਇਸ ਵਾਰ ਸਾਡਾ ਸ਼ੰਭੂ ਦੇ ਖਨੌਰੀ ਦੀਆਂ ਹੱਦਾਂ ਤੇ ਇੱਕ ਸੰਘਰਸ਼ ਸਾਡਾ ਚੱਲ ਰਿਹਾ ਅੰਮ੍ਰਿਤਸਰ ਇੱਕ ਸਾਡਾ ਚੱਲ ਰਿਹਾ ਕੌਮੀਨ ਸਾਬ ਮੋਰਚਾ ਮਹਾਲੀ ਸੋ ਸਾਨੂੰ ਇਹ ਸਾਰੇ ਸੰਘਰਸ਼ ਜਿੱਤਣੇ ਪੈਣੇ ਆ ਜੀ ਅਸੀਂ ਚਾਹੁੰਦੇ ਆ ਕਿ ਸਾਡੀਆਂ ਨਸਲਾਂ ਫਸਲਾਂ ਸਾਡੀ ਵਿਰਾਸਤ ਤੇ ਇਹ ਬਚੀ ਰਵੇ ਬਾਈ ਸਾਰਿਆਂ ਦਾ ਹੱਥ ਬੰਨ ਕੇ ਅਪੀਲ ਹੈ ਅੱਜ ਭਾਈ ਅਮਰਤਪਾਲ ਸਿੰਘ ਤੇ ਉਹਦੇ ਸਾਥੀ ਭੁਖੜਤਾਲ ਤੇ ਜਿਹਨਾਂ ਜੋ ਭਾਈ ਬਸੰਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ ਪਿਛਲੇ 8 ਦਿਨਾਂ ਤੋਂ ਉਹਨੇ ਪਾਣੀ ਵੀ ਛੱਡਿਆ ਹੋਇਆ ਤੇ ਆਪਣੀ ਜਿਹੜੀ ਗੱਲ ਹੈ ਕਿ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਸੋ ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜਗੇ ਨਹੀਂ ਮਗਰੋਂ ਪਸਤੌਣ ਦਾ ਜਾਂ ਮਗਰੋਂ ਵਰਸੀਆਂ ਮਨਾਉਣ ਦਾ ਮਗਰੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਸੋ ਮੇਰਾ ਵੀ ਸਿਆ ਦੇ ਵਿੱਚੋਂ ਕਾਫਲਿਆਂ ਦੇ ਰੁਕ ਗਏ ਤੇ ਜੋ ਜ਼ਬਰ ਸਰਕਾਰਾਂ ਕਰ ਰਹੀਆਂ ਨੇ ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ ਦੇਈਏ ਸੋ ਤੁਸੀਂ ਦੇਖ ਰਹੇ ਹੋ ਜੀ ਆਪਾਂ ਅੰਮ੍ਰਿਤਸਰ ਸਾਹਿਬ ਵੱਲੋਂ ਚੱਲੇ ਪਾਰ ਰਹੇ ਆ ਸਾਡਾ ਸਰੀਰ ਖੜੀਓ ਸਾਡੇ ਪੰਜਾਬ ਲਈ ਲੜੇ ਨੇਗੇ ਸਾਡੇ ਖੂਨ ਲਈ ਲੜੇ ਨੇ ਸਾਡੇ ਬਲੂ ਕਰੇ ਲੜੇ ਨੇਗੇ ਆਪਾਂ ਸਾਰੇ ਉਹਨਾਂ ਦੇ ਵੋਟਾਂ ਵੋਟਾਂ ਲਾ ਕੇ ਚਲੋ ਧੰਨਵਾਦ ਵਾਹਿਗੁਰੂ ਜੀ ਸੋ ਪਹਾਨਾ ਵੀ ਤੁਸੀਂ ਦੇਖ ਰਹੇ ਸੀ ਮੂਰੇ ਲਾ ਰਹੀ ਲਾਉਣਾ ਤੇਰੇ ਮਗਰ ਮੂਰੇ ਲਾ ਚਲੋ ਭਾਈ ਚਲੋ ਜੀ ਚਲੋ ਭਾਈ ਮੂਰੇ ਲਾਉਂਦਾ ਆਜੋ ਹਾਂਜੀ ਭਾਈ ਆ ਗਏ ਭਾਈ ਦੋ ਸ਼ਬਦ ਲਾਈਵ ਹੀ ਚੱਲੀ ਜਾਂਦਾ ਬੱਸ ਜਾ ਰਹੇ ਆ ਆਪਾਂ ਅਮਰਸਰ ਤੇ ਅੱਧ ਘੰਟੇ ਪਹੁੰਚ ਜਾਦੇ ਠੀਕ ਆ ਚਲੋ ਚਲੋ ਜੀ ਚਲੋ ਲੋ ਜੀ ਤੁਸੀਂ ਲਾਈਵ ਦੇਖ ਰਹੇ ਹੋ ਆ ਬਾਬਾ ਜੀ ਸਾਰਾ ਚਲੋ ਭਾਈ ਜੀ ਰਾਜੀ ਖੁਸ਼ੀ ਰੱਖਣ ਤੇ ਗੱਲ ਤੋਰ ਲਾ ਇਹ ਕਾਹੀ ਨਹੀਂ ਖੁੱਲਦਾ ਬਾਈ ਤੁਸੀਂ ਇੱਕ ਮਿੰਟ ਪੀਓ ਬਾਈ ਜਿਹੜੇ ਦੇਖਿਆ ਨੂੰ ਚਲੋ ਹੁਣ ਆ ਤਾਂ ਖੋਲ ਦਿਓ ਇਹ ਵੀ ਨਹੀਂ ਖੁੱਲਦਾ ਬਾਈ ਵਾਹਿਗੁਰੂ ਫਿਰ ਮੈਂ ਅਦਲੀ ਇੱਧਰ ਹਾਂਜੀ ਬਾਈ ਤੁਸੀਂ ਕਹਿ ਰਹੇ ਹੋ ਕੁਝ ਬਾਈ ਸਕੁੰਦਰ ਅ ਵਾਟਸਐਪ ਆ ਉਹ ਗੱਲ ਕਰਦੇ ਮੈਂ ਭੇਜ ਗਏ ਜੀ ਜੀ ਦੇਖੋ ਕੁਣਾ ਕੀਤਾ ਜਾਂ ਨਹੀਂ ਕੀਤਾ ਇਹਦੇ ਜਿਹੜੀਆਂ ਕੋਟਚੈਰੀਆਂ ਵਾਂ ਉਹਨਾਂ ਨੂੰ ਸਾਬਤ ਕਰਨਾ ਹਨ ਜੀ ਗਵਾ ਭੁਗਤੜੇ ਆ ਸਬੂਤ ਪੇਸ਼ ਕਰਦੇ ਚੁ ਕੁਛੋ ਵੱਧੀਆਂ ਗੱਲਾਂ ਹਮ ਪਰ ਜੇ ਸਜ਼ਾ ਸ਼ੁਰੂ ਹੁੰਦੋਂ ਪਹਿਲਾਂ ਸਜ਼ਾ ਦੇਣੀ ਸਜ਼ਾ ਪਰਿਵਾਰ ਨਾਲੋਂ ਜ਼ਿਆਦਾ ਹਮ ਕਿਉਂ ਜ਼ਿਆਦਾ ਪਰਿਵਾਰ ਨੇ ਇੱਕ ਬੰਦੇ ਸਜ਼ਾਣਾ ਹੋਵੇ ਦੇ ਵੀ ਆਪਿਆਂ ਦੇ ਚ ਪਾ ਜਾਣਾ ਪੈਂਦਾ ਹਾਂ ਮੈਂ ਜੇ ਲੱਗੇ ਹੋਵੇ ਮੱਤ ਪਰਿਵਾਰ ਵਿੱਚ ਰਹਿ ਗਏ ਆਣੇ ਜਾ ਸਕਦੇ ਆ ਜਿਵੇਂ ਮੰਤਰੀ ਵਰਗਾ ਦਾ ਪਰਿਵਾਰ ਹੈ ਜੀ ਚਲੋ ਚਲੋ ਬਾਈ ਹਾਂਜੀ ਜ਼ਰੂਰੀ ਹੈ ਚਲੋ ਜੇਲ੍ਹ ਤਾਂ ਹੈ ਇਹ ਪੰਜਾਜ ਜੀ ਨਾਲ ਹੈਗੇ ਆ 50 ਸ਼ਿਫਟ ਕਰ ਦੇਣਾ ਪ੍ਰਵਾਹ ਨੂੰ ਸੁੱਖ ਆਊਗਾ ਬਾਕੀ ਜੋ ਕੋਡ ਨੇ ਕਰਨਾ ਉਹ ਬਾਅਦੇ ਕਰਨਾ ਬਿਲਕੁਲ ਤੇ ਮੂਰੇ ਸਾਡਾ ਪ੍ਰਿੰਸ ਤੇ ਸਾਰੇ ਦੀਪ ਬੜੀ ਸਾਰੇ ਭਰਾ ਆਪਣੇ ਸਾਰੇ ਜਿਹੜੇ ਇਸ ਸਮੇਂ ਨਾਲ ਨੇ ਤੇ ਦੇਖੋ ਸਹੀ ਚੱਲ ਰਿਹਾ ਥੋੜਾ ਜਿਹਾ ਬੰਦ ਰੇਲ ਤੇ ਚਲੋ ਚੱਲ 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 ਹੂੰ ਥੋੜਾ ਜਿਹਾ ਟਿਕਾ ਕੇ ਚੱਲੀ ਅਸਾਂ ਲਓ ਜੀ ਮੈਂ ਬਾਹਰ ਦੇ ਤੁਹਾਨੂੰ ਤਸਵੀਰਾਂ

ਸਾਰੇ ਵੀਰ ਸਾਰਾ ਕਾਫਲਾ ਹਲੋ ਇਹ ਪਿਛਲਾ ਬੱਕੇ ਦੇ ਪਿਛੇ ਬਾਈ ਦੇ ਪਿਛੇ ਇੱਥੇ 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 ਵੱਲ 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 ਹਾਂ ਤੇ ਲਓ ਜੀ ਾਰੇ ਬੋਲ ਕੇ ਪਤਾ ਕਰਨੇ ਪੈਣੇ ਆ ਕਿਉਂਕਿ ਮਸਲਾ ਸਾਡੀਆਂ ਨਸਲਾਂ ਫਸਲਾਂ ਸੰਬੰਧੀ ਤੇ ਸਾਡੇ ਬਜ਼ੂਰ ਨੂੰ ਬਚਾਉਂਦਾ ਆ ਉਹ ਆਪਾਂ ਉਹਨਾਂ ਯੋਧਿਆਂ ਦੀ ਚਲੋ ਜੀ ਵਾਹਿਗੁਰੂ ਜੀ ਸਾਡੀ ਖਾਸ ਦਾ ਆਪਣੀਆਂ ਜਾਨਾਂ ਤੇ ਵੀ ਧਰਤੀ ਤੇ ਲੜਦੇ ਬਾਤ ਤੋਂ ਬਾਤ ਵੱਡੀ ਗਿਣਤੀ ਦੇ ਆਪਣੀਆਂ ਹਾਜ਼ਰੀਆਂ ਚ ਕਿੰਨੀ ਪਈ ਚਲੋ ਭਾਈ ਸੈਂਕੜੇ ਗੱਡੀਆਂ ਦਾ ਕਾਫਲਾ ਭਾਈ ਠੀਕ ਆ ਠੀਕ ਆ ਭਾਈ ਔਰ ਸਾਈਡ ਤੇ ਲਾਲੀ ਮੂਰੇ ਠੀਕ ਆ ਯੋਧਿਆ ਜੈ ਮੋ ਹਾਂਜੀ ਲੋ ਜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰੰਧਾਵਾ ਵੀ ਸਾਡੇ ਨਾਲ ਹੈ ਇਸ ਸਮੇਂ ਰੰਧਾਵਾ ਇਹਨੂੰ ਮੂੰਹ ਕਰ ਬਈ ਹਾਂਜੀ ਲਾਈਵ ਚੱਲੀ ਜਾਂਦਾ ਹਾਂਜੀ ਕਾਫਲਾ ਕਿਹਦੇ ਲੈ ਕੇ ਲੈ ਕੇ ਲੈ ਜਾ ਰਹੇ ਹੈ ਕਿਹਦੇ ਲਈ ਅੰਬਰਪਾਪਾਈ ਅਮਰਤਪਾਲ ਸਿੰਘ ਲਈ ਹਾਂ ਭਾਈ ਅੰਬਰਪਾਲ ਜੀ ਖਾਲਸਾ ਜੀ ਸ੍ਰੀ ਅਕਾਲੋ

ਲੰਬਾ ਕਾਫਲਾ ਹੈ ਜਿਆ ਤੁਸੀਂ ਸਾਡਾ ਦੇਖ ਰਹੇ ਹੋ ਜੀ ਨੰਗੀ ਜਾਂਦੇ ਨੰਗੀ ਜਾਂਦੇ ਕੁਝ ਦੋਨਾਂ ਜੀ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਟੋਲ ਅਮਰਸਰ ਸਾਹਿਬ ਦੇ ਨੇੜੇ ਆ ਅਸੀਂ ਤੋਂ ਲੋ ਜੀ ਮਾਈਆਂ ਵੀ ਸਾਡੇ ਨਾਲ ਆਈਆਂ ਨੇ ਆ ਬੀਬੀਆਂ ਪਣਾ ਸਾਡੀਆਂ ਟੀਵੀ ਨਾਲ ਲੈ ਵਾਹਿਗੁਰੂ ਕਿਰਪਾ ਕਰਨ ਮਹਾਰਾਜ ਚੜ੍ਹਦੀ ਕਲਾ ਚ ਰੱਖਣ ਸਾਰਿਆਂ ਨੂੰ ਤਸਵੀਰਾਂ ਚ ਤੁਸੀਂ ਦੇਖ ਹੀ ਸਕਦੇ ਹੋ। ਆਹ ਦੇਉਂਦੇ ਆ ভাই। ਕਿਆ ਵਾਹਿਗੁਰੂ। ਲੋ ਜੀ। ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ ਚ ਰੱਖਣ ਸਾਰੇ ਵੀਰਾਂ ਭੈਣਾਂ ਨੂੰ। ਠੀਕ ਆ ਜੀ ਠੀਕ ਆ ਖਾਲਸਾ ਜੀ ਚਲੋ। ਤੇ ਲੋ ਜੀ ਮਾਝੇ ਵਾਲੇ ਵੀਰਾਂ ਦਾ ਧੰਨਵਾਦ ਤੇ ਪਹੁੰਚ ਪਹੁੰਚ ਰਹੇ ਆਂ ਜੀ ਮਾਝੇ ਨੂੰ ਵਾਹਿਗੁਰੂ ਚਲੋ ਜੀ ਚਲੋ ਜੀ ਵਾਹਿਗੁਰੂ ਜੀ ਚੱਲਦਾ ਜੀ ਚੱਲਦਾ ਤੇ ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖਣ ਕਰੀਬ ਰਾਬੜ ਜੇ ਇਸੇ ਚਲਾ ਲਓ ਠੀਕ ਆ ਭਾਈ ਫਿਰ ਬੰਦ ਕਰੀਏ ਜੀ ਮਾੜਾ ਜਿਹਾ ਕਹ ਤੋ ਕੁਛ ਭਾਈ ਫਤਿਹ ਸਾਹਿਬ ਵਾਹੀ ਫਤਿਹ